ਇਸ ਦੀਵਾਲੀ ਤੇ 11 ਕਰੋੜ ਨਿਕਲਣ ਵਾਲਾ ਹੈ ਤੇ 11 ਕਰੋੜ ਰੁਪਈਆ ਲੈ ਕੇ ਇਹ ਡੀਅਰ ਕੰਪਨੀ ਵਾਲਿਆਂ ਦੀ ਗੱਡੀ ਆ ਚੁੱਕੀ ਆ। ਤੁਸੀਂ ਨਜ਼ਰ ਮਾਰ ਲਓ, ਇਸ ਗੱਡੀ ਦੇ ਸ਼ੀਸ਼ੇ ਲਾਏ ਆ, ਪੈਕ ਕੀਤਾ ਹੋਇਆ 11 ਕਰੋੜ ਰੁਪਈਆ ਔਰ ਇਸ ਦੀਵਾਲੀ ਤੇ ਇਹ ਨਿਕਲਣਾ ਹੈ। ਔਰ ਅਸੀਂ ਮੌਜੂਦ ਆ, ਇਹ ਗੱਡੀ ਕਿੱਥੇ ਖੜੀ ਆ? ਇਹ ਗੱਡੀ ਖੜੀ ਆ ਊਧਮ ਸਿੰਘ ਚੌਂਕ ਦੇ ਵਿੱਚ, ਜਿੱਥੇ 11 ਕਰੋੜ ਇਸ ਦੀਵਾਲੀ ਤੇ ਇਹ ਐਨਕੇ ਏਜੰਸੀ ਵਾਲਿਆਂ ਨੇ ਕੱਢਣਾ ਇਹ ਕਹਿੰਦੇ। ਬਾਕੀ ਗੱਲਬਾਤ ਕਰਦੇ ਆ, ਇੱਥੋਂ ਦੇ ਓਨਰ ਸਾਡੇ ਕੋਲੇ ਮੌਜੂਦ ਨੇ, ਪ੍ਰਵਿੰਦਰ। ਪ੍ਰਵਿੰਦਰ, ਆ 11 ਕਰੋੜ ਪੂਰਾ ਹੈ ਜਾਂ ਘੱਟ ਵਾਧਾ?
ਇਹ ਆਪਾਂ ਇੱਕ ਵਾਰੀ ਪਹਾੜ ਨੋਟਾਂ ਦਾ ਤਿਆਰ ਕਰ ਦਿੱਤਾ ਹੈ, ਕਿਉਂਕਿ ਐਤਕੀ ਦੀਵਾਲੀ ਤੇ ਪਹਿਲੀ ਵਾਰੀ ਆਇਆ ਹੈ। ਦੀਵਾਲੀ ਤੇ ਪੂਰੇ ਪੰਜਾਬ 'ਚ ਹੀ ਪਹਿਲੀ ਵਾਰੀ ਆਇਆ 11 ਕਰੋੜ ਦਾ ਇਨਾਮ। ਅੱਗੇ ਇੰਨਾ ਵੱਡਾ ਇਨਾਮ ਕਦੀ ਵੀ ਨਹੀਂ ਆਇਆ, ਇਹ ਪਹਿਲੀ ਵਾਰੀ ਹੈ ਜੀ। ਤੇ ਟਿਕਟ ਦੀ ਕੀਮਤ ਸਰਕਾਰ ਨੇ ਰੱਖੀ ਹੈ ਸਿਰਫ 500 ਰੁਪਏ। 500 ਰੁਪਏ ਟਿਕਟ ਦੀ ਕੀਮਤ ਤੇ ਪਹਿਲਾ ਇਨਾਮ 11 ਕਰੋੜ ਦਾ, ਉਹ ਵੀ ਗਾਰੰਟਡ। ਸਰਕਾਰ ਨੇ ਅੰਦਾਜ਼ਾ ਦਿਖਾ ਦਿੱਤਾ ਹੈ ਕਿ ਪਹਾੜ ਤਿਆਰ ਕਰ ਤੁਹਾਡੇ ਘਰਾਂ 'ਚ ਹੀ ਇਹ ਪਹਾੜ ਲੱਗ ਸਕਦਾ ਨੋਟਾਂ ਦਾ।
ਯਾਨੀ ਕਿ ਨਿਕਲਣ ਤੋਂ ਪਹਿਲਾਂ ਹੀ 11 ਕਰੋੜ ਦਾ ਇੰਤਜ਼ਾਮ ਦੇਤਾ ਵੀ ਆ ਤੁਸੀਂ ਲੈ ਜਾਣਾ।
ਹੋਰ ਕੀ, ਮਤਲਬ ਇੱਕ ਦਿਮਾਗ 'ਚ ਪ੍ਰੈਕਟੀਕਲ ਸਿਚੁਏਸ਼ਨ ਤਾਂ ਬਣਨੀ ਚਾਹੀਦੀ ਹੈ ਨਾ ਕਿ ਸਾਡੇ ਘਰਾਂ 'ਚ ਵੀ ਲੱਗ ਸਕਦਾ ਨੋਟ ਦਾ ਪਹਾੜ। ਜੇਕਰ ਅਸੀਂ ਟਿਕਟ ਖਰੀਦੀਏ, 11 ਕਰੋੜ ਦਾ ਇਨਾਮ ਗਾਰੰਟਡ ਹੈ ਜੀ। ਗਾਰੰਟਡ ਦਾ ਮਤਲਬ ਹੁੰਦਾ ਹੈ ਕਿ ਜਿੰਨੀ ਟਿਕਟ ਸਰਕਾਰ ਦੀ ਵਿਕੀ ਹੈ, ਇਨਾਮ ਉਹਦੇ ਵਿੱਚੋਂ ਹੀ ਆਣਾ ਹੈ। ਤੇ ਜਦ ਜਦ ਆਪਾਂ ਨੂੰ ਪਤਾ ਹੈ ਕਿ ਇਨਾਮ ਨਿਕਲਣਾ ਹੀ ਨਿਕਲਣਾ ਹੈ, ਵੈਸੇ ਵੀ ਆਪਾਂ ਦੀਵਾਲੀ ਤੇ ਖੂਬ ਖਰਚਾ ਕਰਦੇ ਹੀ ਆ, ਤੇ 500 ਰੁਪਏ ਲਗਾ ਕੇ ਟਿਕਟ ਤਾਂ ਜ਼ਰੂਰ ਖਰੀਦਣੀ ਚਾਹੀਦੀ ਹੈ ਜੀ।
ਅੱਛਾ, ਇਹਦੇ 'ਚ 11 ਕਰੋੜ ਪਹਿਲੇ ਦਾ ਇਨਾਮ ਨਿਕਲਣਾ, ਉਸ ਤੋਂ ਬਾਅਦ ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਕਿੰਨੇ ਕੁ ਲੋਕਾਂ ਦੇ ਹੋਰ ਨਾਮ ਨਿਕਲਣੇ ਆ?
ਇਨਾਮ ਬਥੇਰੇ ਆ ਜੀ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਦੂਜਾ ਇਨਾਮ 3 ਕਰੋੜ ਦਾ ਹੈ, ਜਿਹਦੇ ਵਿੱਚ 1-1 ਕਰੋੜ ਦੇ ਤਿੰਨ ਇਨਾਮ ਨੇ। ਤੀਜਾ ਇਨਾਮ ਹੈਗਾ ਜੀ 1.5 ਕਰੋੜ ਦਾ, ਜਿਹਦੇ ਵਿੱਚ 50-50 ਲੱਖ ਦੇ ਤਿੰਨ ਇਨਾਮ ਨੇ। ਕੁੱਲ 1,27,225 ਇਨਾਮ ਸਿਰਫ 500 ਰੁਪਈਆਂ ਦੇ ਵਿੱਚ ਹੈਗੇ ਨੇ ਜੀ।
ਯਾਨੀ ਕਿ 11 ਕਰੋੜ ਨਹੀਂ ਦੇਣਾਗਾ, ਟੋਟਲ ਕਿੰਨੇ ਕਰੋੜ ਦੇਣਾ ਲੋਕਾਂ ਨੂੰ?
1,27,225 ਇਨਾਮ ਟੋਟਲ ਹੈਗੇ ਹੀ ਨੇ, ਤੇ ਜੇ ਟੋਟਲ ਫਿਗਰ ਆਪਾਂ ਕੈਲਕੂਲੇਟ ਕਰਨ ਲੱਗ ਜਾਈਏ ਤਾਂ 500 ਰੁਪਏ ਚ ਮਿਲਣਾ ਆਪਾਂ ਨੂੰ।
36 36 ਕਰੋੜ ਬਣ ਗਿਆ, ਜ਼ੀਰੋਆਂ ਬੜੀਆਂ ਨੇ, ਅੱਖਰ ਬੜੇ ਨੇ, ਕਈ ਕਰੋੜ ਬਣ ਜਾਣੇ ਆ। ਮੈਨੂੰ ਲੱਗਦਾ ਇਹੋ ਜਿਹੀਆਂ ਗੱਡੀਆਂ ਕਈ ਲਿਆਉਣੀਆਂ ਪੈਣੀਆਂ ਜਿਨ੍ਹਾਂ ਨੂੰ ਇਹ ਇਨਾਮ ਦੇ ਰਾਸ਼ੀ ਮਿਲਣੀ ਆ। ਔਰ ਇਹ ਟਿਕਟ ਕਦੋਂ ਤੱਕ ਨਿਕਲਣੀ ਆ, ਤਰੀਕ ਦੱਸ ਦਿਓ, ਕਿਵੇਂ ਵੇਖ ਸਕਦੇ ਆ?
ਇਹ ਨਿਕਲਣਾ 31 ਅਕਤੂਬਰ ਰਾਤ 8 ਵਜੇ। ਦੀਵਾਲੀ 21 ਦੀ ਹੈ, ਪਰ ਜਿਹੜਾ ਬੰਪਰ ਹੁੰਦਾ ਨਾ, 10 ਦਿਨਾਂ ਬਾਅਦ ਨਿਕਲਦਾ ਹੁੰਦਾ ਹੈ। 31 ਅਕਤੂਬਰ ਰਾਤ 8 ਵਜੇ, ਦਿਨ ਸ਼ੁੱਕਰਵਾਰ ਨਿਕਲਣਾ ਜੀ ਇਹ ਡਰਾਅ।
ਅੱਛਾ, ਇਹ ਕਿੰਨੇ, 500 ਦੀ ਟਿਕਟ?
500, ਸਿਰਫ 500 ਰੁਪਏ ਦੀ ਟਿਕਟ।
ਇਹ ਜਦੋਂ ਡਰਾਅ ਨਿਕਲਣਾ 31 ਨੂੰ, ਉਦੋਂ ਇਹ ਕਿਵੇਂ ਦੇਖ ਸਕਦੇ ਆ?
ਇਹ ਆਪਾਂ YouTube ਤੇ ਲਾਈਵ ਚੈੱਕ ਕਰ ਸਕਦੇ ਹਾਂ। ਟਿਕਟ ਦੇ ਉੱਪਰ, ਅੱਗੇ ਪਿੱਛੇ ਹਰ ਜਗ੍ਹਾ ਵੈਬਸਾਈਟ ਮੈਂਸ਼ਨ ਕੀਤੀ ਹੁੰਦੀ ਹੈ। ਜੇਕਰ ਲਾਈਵ ਨਹੀਂ ਦੇਖਣਾ ਚਾਹੁੰਦੇ, ਲੁਧਿਆਣੇ ਜਾ ਕੇ ਵੀ ਦੇਖ ਸਕਦੇ ਆ। ਪੰਜਾਬ ਗਵਰਨਮੈਂਟ ਦਾ ਆਫਿਸ ਹੈ ਲੋਟਰੀ ਦਾ, ਉੱਥੇ ਜਾ ਕੇ ਚੈੱਕ ਕਰ ਸਕਦੇ। ਮੀਡੀਆ ਲਾਈਵ ਕਵਰੇਜ ਹੁੰਦੀ ਹੈ, ਬੜੀ ਟਰਾਂਸਪੇਰੈਂਸੀ ਦੇ ਨਾਲ ਸਾਰਾ ਕੰਮ ਹੁੰਦਾ ਹੈ ਜੀ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਜਿਵੇਂ ਇਹਨਾਂ ਨੇ ਕਿਹਾ ਪ੍ਰਵਿੰਦਰ ਨੇ ਕਿ ਨੋਟਾਂ ਦਾ ਪਹਾੜ ਤੁਹਾਡੇ ਘਰੇ ਵੀ ਲੱਗ ਸਕਦਾ ਇਸ ਦੀਵਾਲੀ ਤੇ। ਇਸ ਦੀਵਾਲੀ ਤੇ ਪਟਾਕਿਆਂ ਦੇ ਨਾਲ ਨਾਲ, ਗ੍ਰੀਨ ਦੀਵਾਲੀ ਦੇ ਨਾਲ ਨਾਲ 11 ਕਰੋੜ ਵੀ ਤੁਸੀਂ ਜਿੱਤ ਸਕਦੇ ਹੋ। ਔਰ ਇਹ ਲੋਕੇਸ਼ਨ ਹੈਗੀ ਆ ਸ਼ਹੀਦ ਊਧਮ ਸਿੰਘ ਚੌਂਕ ਫਿਰੋਜ਼ਪੁਰ। ਇੱਧਰ ਘੁਮਾ ਦਿਓ, ਸ਼ਹੀਦ ਊਧਮ ਸਿੰਘ ਚੌਂਕ ਦੇ ਬਿਲਕੁਲ ਨਾਲ ਕਾਰਨਰ ਤੇ ਇਹ ਐਨਕੇ ਏਜੰਸੀ ਆ। ਨੰਬਰ ਥੱਲੇ ਦੇਤੇ ਆ, ਐਡਰੈਸ ਥੱਲੇ ਦੇਤਾ। ਤੁਸੀਂ ਵੀ ਟਿਕਟ ਖਰੀਦ ਕੇ ਇੱਥੋਂ ਆਪਣੀ ਕਿਸਮਤ ਅਜਮਾ ਸਕਦੇ ਹੋ। ਹੋ ਸਕਦਾ ਅਗਲੇ ਕਰੋੜਪਤੀ ਤੁਸੀਂ ਹੋਵੋ। ਇਸ ਦੀਵਾਲੀ ਤੇ 11 ਕਰੋੜ ਨਿਕਲਣ ਵਾਲਾ ਹੈ ਤੇ 11 ਕਰੋੜ ਰੁਪਈਆ ਲੈ ਕੇ ਇਹ ਡੀਅਰ ਕੰਪਨੀ ਵਾਲਿਆਂ ਦੀ ਗੱਡੀ ਆ ਚੁੱਕੀ ਆ। ਤੁਸੀਂ ਨਜ਼ਰ ਮਾਰ ਲਓ, ਇਸ ਗੱਡੀ ਦੇ ਸ਼ੀਸ਼ੇ ਲਾਏ ਆ, ਪੈਕ ਕੀਤਾ ਹੋਇਆ 11 ਕਰੋੜ ਰੁਪਈਆ ਔਰ ਇਸ ਦੀਵਾਲੀ ਤੇ ਇਹ ਨਿਕਲਣਾ ਹੈ। ਔਰ ਅਸੀਂ ਮੌਜੂਦ ਆ, ਇਹ ਗੱਡੀ ਕਿੱਥੇ ਖੜੀ ਆ? ਇਹ ਗੱਡੀ ਖੜੀ ਆ ਊਧਮ ਸਿੰਘ ਚੌਂਕ ਦੇ ਵਿੱਚ, ਜਿੱਥੇ 11 ਕਰੋੜ ਇਸ ਦੀਵਾਲੀ ਤੇ ਇਹ ਐਨਕੇ ਏਜੰਸੀ ਵਾਲਿਆਂ ਨੇ ਕੱਢਣਾ ਇਹ ਕਹਿੰਦੇ। ਬਾਕੀ ਗੱਲਬਾਤ ਕਰਦੇ ਆ, ਇੱਥੋਂ ਦੇ ਓਨਰ ਸਾਡੇ ਕੋਲੇ ਮੌਜੂਦ ਨੇ, ਪ੍ਰਵਿੰਦਰ। ਪ੍ਰਵਿੰਦਰ, ਆ 11 ਕਰੋੜ ਪੂਰਾ ਹੈ ਜਾਂ ਘੱਟ ਵਾਧਾ?
ਇਹ ਆਪਾਂ ਇੱਕ ਵਾਰੀ ਪਹਾੜ ਨੋਟਾਂ ਦਾ ਤਿਆਰ ਕਰ ਦਿੱਤਾ ਹੈ, ਕਿਉਂਕਿ ਐਤਕੀ ਦੀਵਾਲੀ ਤੇ ਪਹਿਲੀ ਵਾਰੀ ਆਇਆ ਹੈ। ਦੀਵਾਲੀ ਤੇ ਪੂਰੇ ਪੰਜਾਬ 'ਚ ਹੀ ਪਹਿਲੀ ਵਾਰੀ ਆਇਆ 11 ਕਰੋੜ ਦਾ ਇਨਾਮ। ਅੱਗੇ ਇੰਨਾ ਵੱਡਾ ਇਨਾਮ ਕਦੇ ਵੀ ਨਹੀਂ ਆਇਆ, ਇਹ ਪਹਿਲੀ ਵਾਰੀ ਹੈ ਜੀ। ਤੇ ਟਿਕਟ ਦੀ ਕੀਮਤ ਸਰਕਾਰ ਨੇ ਰੱਖੀ ਹੈ ਸਿਰਫ 500 ਰੁਪਏ। 500 ਰੁਪਏ ਟਿਕਟ ਦੀ ਕੀਮਤ ਤੇ ਪਹਿਲਾ ਇਨਾਮ 11 ਕਰੋੜ ਦਾ, ਉਹ ਵੀ ਗਾਰੰਟਡ। ਸਰਕਾਰ ਨੇ ਅੰਦਾਜ਼ਾ ਦਿਖਾ ਦਿੱਤਾ ਹੈ ਕਿ ਪਹਾੜ ਤਿਆਰ ਕਰ ਤੁਹਾਡੇ ਘਰਾਂ 'ਚ ਹੀ ਪਹਾੜ ਲੱਗ ਸਕਦਾ ਨੋਟਾਂ ਦਾ।
ਯਾਨੀ ਕਿ ਨਿਕਲਣ ਤੋਂ ਪਹਿਲਾਂ ਹੀ 11 ਕਰੋੜ ਦਾ ਇੰਤਜ਼ਾਮ ਦੇਤਾ ਵੀ ਆ ਤੁਸੀਂ ਲੈ ਜਾਣਾ।
ਹੋਰ ਕੀ, ਮਤਲਬ ਇੱਕ ਦਿਮਾਗ 'ਚ ਪ੍ਰੈਕਟੀਕਲ ਸਿਚੁਏਸ਼ਨ ਤਾਂ ਬਣਨੀ ਚਾਹੀਦੀ ਹੈ ਨਾ ਕਿ ਸਾਡੇ ਘਰਾਂ 'ਚ ਵੀ ਲੱਗ ਸਕਦਾ ਨੋਟ ਦਾ ਪਹਾੜ। ਜੇਕਰ ਅਸੀਂ ਟਿਕਟ ਖਰੀਦੀਏ, 11 ਕਰੋੜ ਦਾ ਇਨਾਮ ਗਾਰੰਟਡ ਹੈ ਜੀ। ਗਾਰੰਟਡ ਦਾ ਮਤਲਬ ਹੁੰਦਾ ਹੈ ਕਿ ਜਿੰਨੀ ਟਿਕਟ ਸਰਕਾਰ ਦੀ ਵਿਕੀ ਹੈ, ਇਨਾਮ ਉਹਦੇ ਵਿੱਚੋਂ ਹੀ ਆਣਾ ਹੈ। ਤੇ ਜਦ ਜਦ ਆਪਾਂ ਨੂੰ ਪਤਾ ਹੈ ਕਿ ਇਨਾਮ ਨਿਕਲਣਾ ਹੀ ਨਿਕਲਣਾ ਹੈ, ਵੈਸੇ ਵੀ ਆਪਾਂ ਦੀਵਾਲੀ ਤੇ ਖੂਬ ਖਰਚਾ ਕਰਦੇ ਹੀ ਆ, ਤੇ 500 ਰੁਪਏ ਲਗਾ ਕੇ ਟਿਕਟ ਤਾਂ ਜ਼ਰੂਰ ਖਰੀਦਣੀ ਚਾਹੀਦੀ ਹੈ ਜੀ।
ਅੱਛਾ, ਇਹਦੇ ਚ 11 ਕਰੋੜ ਪਹਿਲੇ ਦਾ ਇਨਾਮ ਨਿਕਲਣਾ, ਉਸ ਤੋਂ ਬਾਅਦ ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਕਿੰਨੇ ਕੁ ਲੋਕਾਂ ਦੇ ਹੋਰ ਨਾਮ ਨਿਕਲਣੇ ਆ?
ਇਨਾਮ ਬਥੇਰੇ ਆ ਜੀ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਦੂਜਾ ਇਨਾਮ 3 ਕਰੋੜ ਦਾ ਹੈ, ਜਿਹਦੇ ਵਿੱਚ 1-1 ਕਰੋੜ ਦੇ ਤਿੰਨ ਇਨਾਮ ਨੇ। ਤੀਜਾ ਇਨਾਮ ਹੈਗਾ ਜੀ 1.5 ਕਰੋੜ ਦਾ, ਜਿਹਦੇ ਵਿੱਚ 50-50 ਲੱਖ ਦੇ ਤਿੰਨ ਇਨਾਮ ਨੇ। ਕੁੱਲ 1,27,225 ਇਨਾਮ ਸਿਰਫ 500 ਰੁਪਈਆਂ ਦੇ ਵਿੱਚ ਹੈਗੇ ਨੇ ਜੀ।
ਯਾਨੀ ਕਿ 11 ਕਰੋੜ ਨਹੀਂ ਦੇਣਾਗਾ, ਟੋਟਲ ਕਿੰਨੇ ਕਰੋੜ ਦੇਣਾ ਲੋਕਾਂ ਨੂੰ?
1,27,225 ਇਨਾਮ ਟੋਟਲ ਹੈਗੇ ਹੀ ਨੇ, ਤੇ ਜੇ ਟੋਟਲ ਫਿਗਰ ਆਪਾਂ ਕੈਲਕੂਲੇਟ ਕਰਨ ਲੱਗ ਜਾਈਏ ਤਾਂ 500 ਰੁਪਏ ਚ ਮਿਲਣਾ ਆਪਾਂ ਨੂੰ।
36 36 ਕਰੋੜ ਬਣ ਗਿਆ, ਜ਼ੀਰੋਆਂ ਬੜੀਆਂ ਨੇ, ਅੱਖਰ ਬੜੇ ਨੇ, ਕਈ ਕਰੋੜ ਬਣ ਜਾਣੇ ਆ। ਮੈਨੂੰ ਲੱਗਦਾ ਇਹੋ ਜਿਹੀਆਂ ਗੱਡੀਆਂ ਕਈ ਲਿਆਉਣੀਆਂ ਪੈਣੀਆਂ ਜਿਨ੍ਹਾਂ ਨੂੰ ਇਹ ਇਨਾਮ ਦੇ ਰਾਸ਼ੀ ਮਿਲਣੀ ਆ। ਔਰ ਇਹ ਟਿਕਟ ਕਦੋਂ ਤੱਕ ਨਿਕਲਣੀ ਆ, ਤਰੀਕ ਦੱਸ ਦਿਓ, ਕਿਵੇਂ ਵੇਖ ਸਕਦੇ ਆ?
ਇਹ ਨਿਕਲਣਾ 31 ਅਕਤੂਬਰ ਰਾਤ 8 ਵਜੇ। ਦੀਵਾਲੀ 21 ਦੀ ਹੈ, ਪਰ ਜਿਹੜਾ ਬੰਪਰ ਹੁੰਦਾ ਨਾ, 10 ਦਿਨਾਂ ਬਾਅਦ ਨਿਕਲਦਾ ਹੁੰਦਾ ਹੈ। 31 ਅਕਤੂਬਰ ਰਾਤ 8 ਵਜੇ, ਦਿਨ ਸ਼ੁੱਕਰਵਾਰ ਨਿਕਲਣਾ ਜੀ ਇਹ ਡਰਾਅ।
ਅੱਛਾ, ਇਹ ਕਿੰਨੇ, 500 ਦੀ ਟਿਕਟ?
500, ਸਿਰਫ 500 ਰੁਪਏ ਦੀ ਟਿਕਟ।
ਇਹ ਜਦੋਂ ਡਰਾਅ ਨਿਕਲਣਾ 31 ਨੂੰ, ਉਦੋਂ ਇਹ ਕਿਵੇਂ ਦੇਖ ਸਕਦੇ ਆ?
ਇਹ ਆਪਾਂ YouTube ਤੇ ਲਾਈਵ ਚੈੱਕ ਕਰ ਸਕਦੇ ਹਾਂ। ਟਿਕਟ ਦੇ ਉੱਪਰ, ਅੱਗੇ ਪਿੱਛੇ ਹਰ ਜਗ੍ਹਾ ਵੈਬਸਾਈਟ ਮੈਂਸ਼ਨ ਕੀਤੀ ਹੁੰਦੀ ਹੈ। ਜੇਕਰ ਲਾਈਵ ਨਹੀਂ ਦੇਖਣਾ ਚਾਹੁੰਦੇ, ਲੁਧਿਆਣੇ ਜਾ ਕੇ ਵੀ ਦੇਖ ਸਕਦੇ ਆ। ਪੰਜਾਬ ਗਵਰਨਮੈਂਟ ਦਾ ਆਫਿਸ ਹੈ ਲੋਟਰੀ ਦਾ, ਉੱਥੇ ਜਾ ਕੇ ਚੈੱਕ ਕਰ ਸਕਦੇ। ਮੀਡੀਆ ਲਾਈਵ ਕਵਰੇਜ ਹੁੰਦੀ ਹੈ, ਬੜੀ ਟਰਾਂਸਪੇਰੈਂਸੀ ਦੇ ਨਾਲ ਸਾਰਾ ਕੰਮ ਹੁੰਦਾ ਹੈ ਜੀ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਜਿਵੇਂ ਇਹਨਾਂ ਨੇ ਕਿਹਾ ਪ੍ਰਵਿੰਦਰ ਨੇ ਕਿ ਨੋਟਾਂ ਦਾ ਪਹਾੜ ਤੁਹਾਡੇ ਘਰੇ ਵੀ ਲੱਗ ਸਕਦਾ ਇਸ ਦੀਵਾਲੀ ਤੇ।
ਇਸ ਦੀਵਾਲੀ ਤੇ ਪਟਾਕਿਆਂ ਦੇ ਨਾਲ ਨਾਲ, ਗ੍ਰੀਨ ਦੀਵਾਲੀ ਦੇ ਨਾਲ ਨਾਲ 11 ਕਰੋੜ ਵੀ ਤੁਸੀਂ ਜਿੱਤ ਸਕਦੇ ਹੋ। ਔਰ ਇਹ ਲੋਕੇਸ਼ਨ ਹੈਗੀ ਆ ਸ਼ਹੀਦ ਊਧਮ ਸਿੰਘ ਚੌਂਕ ਫਿਰੋਜ਼ਪੁਰ। ਇੱਧਰ ਘੁਮਾ ਦਿਓ, ਸ਼ਹੀਦ ਊਧਮ ਸਿੰਘ ਚੌਂਕ ਦੇ ਬਿਲਕੁਲ ਨਾਲ ਕਾਰਨਰ ਤੇ ਇਹ ਐਨਕੇ ਏਜੰਸੀ ਆ। ਨੰਬਰ ਥੱਲੇ ਦੇਤੇ ਆ, ਐਡਰੈਸ ਥੱਲੇ ਦੇਤਾ। ਤੁਸੀਂ ਵੀ ਟਿਕਟ ਖਰੀਦ ਕੇ ਇੱਥੋਂ ਆਪਣੀ ਕਿਸਮਤ ਅਜਮਾ ਸਕਦੇ ਹੋ। ਹੋ ਸਕਦਾ ਅਗਲੇ ਕਰੋੜਪਤੀ ਤੁਸੀਂ ਹੋਵੋ।
ਆਈ ਯਾਰ, 225 ਇਨਾਮ ਟੋਟਲ ਹੈਗੇ ਹੀ ਨੇ, ਤੇ ਜੇ ਟੋਟਲ ਫਿਗਰ ਆਪਾਂ ਕੈਲਕੂਲੇਟ ਕਰਨ ਲੱਗ ਜਾਈਏ ਤਾਂ 500 ਰੁਪਏ ਚ ਮਿਲਣਾ ਆਪਾਂ ਨੂੰ।
36 36 ਕਰੋੜ ਬਣ ਗਿਆ, ਜ਼ੀਰੋਆਂ ਬੜੀਆਂ ਨੇ, ਅੱਖਰ ਬੜੇ ਨੇ, ਕਈ ਕਰੋੜ ਬਣ ਜਾਣੇ ਆ। ਮੈਨੂੰ ਲੱਗਦਾ ਇਹੋ ਜਿਹੀਆਂ ਗੱਡੀਆਂ ਕਈ ਲਿਆਉਣੀਆਂ ਪੈਣੀਆਂ ਜਿਨ੍ਹਾਂ ਨੂੰ ਇਹ ਇਨਾਮ ਦੇ ਰਾਸ਼ੀ ਮਿਲਣੀ ਆ। ਔਰ ਇਹ ਟਿਕਟ ਕਦੋਂ ਤੱਕ ਨਿਕਲਣੀ ਆ, ਤਰੀਕ ਦੱਸ ਦਿਓ, ਕਿਵੇਂ ਵੇਖ ਸਕਦੇ ਆ?
ਇਹ ਨਿਕਲਣਾ 31 ਅਕਤੂਬਰ ਰਾਤ 8 ਵਜੇ। ਦੀਵਾਲੀ 21 ਦੀ ਹੈ, ਪਰ ਜਿਹੜਾ ਬੰਪਰ ਹੁੰਦਾ ਨਾ, 10 ਦਿਨਾਂ ਬਾਅਦ ਨਿਕਲਦਾ ਹੁੰਦਾ ਹੈ। 31 ਅਕਤੂਬਰ ਰਾਤ 8 ਵਜੇ, ਦਿਨ ਸ਼ੁੱਕਰਵਾਰ ਨਿਕਲਣਾ ਜੀ ਇਹ ਡਰਾਅ।
ਅੱਛਾ, ਇਹ ਕਿੰਨੇ, 500 ਦੀ ਟਿਕਟ?
500, ਸਿਰਫ 500 ਰੁਪਏ ਦੀ ਟਿਕਟ।
ਇਹ ਜਦੋਂ ਡਰਾਅ ਨਿਕਲਣਾ 31 ਨੂੰ, ਉਦੋਂ ਇਹ ਕਿਵੇਂ ਦੇਖ ਸਕਦੇ ਆ?
ਇਹ ਆਪਾਂ YouTube ਤੇ ਲਾਈਵ ਚੈੱਕ ਕਰ ਸਕਦੇ ਹਾਂ। ਟਿਕਟ ਦੇ ਉੱਪਰ, ਅੱਗੇ ਪਿੱਛੇ ਹਰ ਜਗ੍ਹਾ ਵੈਬਸਾਈਟ ਮੈਂਸ਼ਨ ਕੀਤੀ ਹੁੰਦੀ ਹੈ। ਜੇਕਰ ਲਾਈਵ ਨਹੀਂ ਦੇਖਣਾ ਚਾਹੁੰਦੇ, ਲੁਧਿਆਣੇ ਜਾ ਕੇ ਵੀ ਦੇਖ ਸਕਦੇ ਆ। ਪੰਜਾਬ ਗਵਰਨਮੈਂਟ ਦਾ ਆਫਿਸ ਹੈ ਲੋਟਰੀ ਦਾ, ਉੱਥੇ ਜਾ ਕੇ ਚੈੱਕ ਕਰ ਸਕਦੇ। ਮੀਡੀਆ ਲਾਈਵ ਕਵਰੇਜ ਹੁੰਦੀ ਹੈ, ਬੜੀ ਟਰਾਂਸਪੇਰੈਂਸੀ ਦੇ ਨਾਲ ਸਾਰਾ ਕੰਮ ਹੁੰਦਾ ਹੈ ਜੀ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਜਿਵੇਂ ਇਹਨਾਂ ਨੇ ਕਿਹਾ ਪ੍ਰਵਿੰਦਰ ਨੇ ਕਿ ਨੋਟਾਂ ਦਾ ਪਹਾੜ ਤੁਹਾਡੇ ਘਰੇ ਵੀ ਲੱਗ ਸਕਦਾ ਇਸ ਦੀਵਾਲੀ ਤੇ। ਇਸ ਦੀਵਾਲੀ ਤੇ ਪਟਾਕਿਆਂ ਦੇ ਨਾਲ ਨਾਲ, ਗ੍ਰੀਨ ਦੀਵਾਲੀ ਦੇ ਨਾਲ ਨਾਲ 11 ਕਰੋੜ ਵੀ ਤੁਸੀਂ ਜਿੱਤ ਸਕਦੇ ਹੋ। ਔਰ ਇਹ ਲੋਕੇਸ਼ਨ ਹੈਗੀ ਆ ਸ਼ਹੀਦ ਊਧਮ ਸਿੰਘ ਚੌਂਕ ਫਿਰੋਜ਼ਪੁਰ। ਇੱਧਰ ਘੁਮਾ ਦਿਓ, ਸ਼ਹੀਦ ਊਧਮ ਸਿੰਘ ਚੌਂਕ ਦੇ ਬਿਲਕੁਲ ਨਾਲ ਕਾਰਨਰ ਤੇ ਇਹ ਐਨਕੇ ਏਜੰਸੀ ਆ। ਨੰਬਰ ਥੱਲੇ ਦੇਤੇ ਆ, ਐਡਰੈਸ ਥੱਲੇ ਦੇਤਾ। ਤੁਸੀਂ ਵੀ ਟਿਕਟ ਖਰੀਦ ਕੇ ਇੱਥੋਂ ਆਪਣੀ ਕਿਸਮਤ ਅਜਮਾ ਸਕਦੇ ਹੋ। ਹੋ ਸਕਦਾ ਅਗਲੇ ਕਰੋੜਪਤੀ ਤੁਸੀਂ ਹੋਵੋ।